ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਿਆਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ। Tharki LaLa 15।
ਲਾਏ ਪਏ ਨੇ ਜਮਾ। ਪਿੰਡ ਛੋਟਾ ਜਿਹਾ ਘਰ ਸੀ, ਬਾਹਰ ਆ ਕੇ ਪਾਲਾ ਦੇ ਕੋਠੀ ਦੇ ਤਾਂ ਚੱਬ ਕੱਢੇ ਪਏ ਨੇ ਜਮਾ। ਫਿਰ ਆ ਬਈ ਆ ਨਰਾਲੀ ਵੀ ਆ ਨਾ, ਸਾਰੇ ਦੇਖ ਆਸੇ ਪਾਸੇ ਨਰਾਲੀ ਆ ਜਮਾ, ਪੂਰੀ ਘੈਂਟ ਲੱਗਦੀ ਆ। ਕਿਤੇ ਐਂ ਪਤਾ ਭੈਣ ਦਾ ਯਾਰ ਤੀਵੀਂ ਲਈ ਬੈਠਾ ਹੋਵੇ ਕਿਤੇ, ਨੀਂਦ ਹੀ ਨਹੀਂ ਭੈਣ ਦਾ ਯਾਰ। ਹੌਲੀ ਹੌਲੀ ਦੇਖ। ਮੁੰਡਾ ਜਿਹਾ ਤਾਂ ਆ ਪਿਆ ਭੈਣ ਦੇ ਯਾਰ ਦੇ ਦਾ। ਭੈਣ ਦਾ ਯਾਰ ਗਿਆ ਕਿੱਧਰ ਆ ਯਾਰ? ਉਹ ਫਿਰਦਾ ਉਹਦਾ ਭੈਣ ਦੇ ਯਾਰ ਦੇ ਦਾ। ਹੋਰ ਹੀ ਭੁਲੇਖਾ ਪੈ ਗਿਆ ਸੀ ਮੈਨੂੰ ਤਾਂ, ਐ ਸੀ ਕਿਤੇ ਊਂ ਨਾ ਲਈ ਬੈਠਾ ਹੋਵੇ ਅੰਦਰ। ਚੱਲ ਪੈ ਜਾ ਇੱਥੇ, ਢੂਹੀ ਸਿੱਧੀ ਕਰ ਲਾ। ਹਾਏ ਥੱਕ ਗਏ ਭੈਣ ਚੋ ਦੀ, ਗਰਮੀ ਵਾਲੀ ਆ, ਵੱਟ ਕੱਢੇ ਪਏ ਨੇ ਭੈਣ ਚੋ ਗਰਮੀ ਨੇ ਤਾਂ।
ਲੈ ਵੀ ਮਾਂ ਦਿਆ ਪੁੱਤਾ, ਝੋਨਾ ਤਾਂ ਐ ਕਹਿੰਦਾ ਤੀਵੀਆਂ ਜਿੰਨੀਆਂ ਮਰਜ਼ੀ ਛੇੜੀ ਚੱਲ, ਛੜਾ ਲਿਆ ਕਰੂੰ ਤੈਨੂੰ। ਇੱਕ ਹੋਰ ਖੂਹ ਪੱਟਿਆ ਪਿਆ ਹਜੇ ਜਾ ਕੇ, ਉਹ ਵੀ ਸੁਧਾਰਨਾ, ਉਹ ਵੀ ਦੇਣੇ ਆ ਪੈਸੇ। ਚਲੋ 20-30 ਹਜ਼ਾਰ ਨਾਲ ਸਰ ਜੂ, ਹੋਰ ਕਿੰਨੇ ਕੁ ਨਾਲ, ਵੱਧ ਤੋਂ ਵੱਧ ਲੱਖ ਹੋ ਜੂ, ਡੇਢ ਹੋ ਜੂ, ਦੋ ਹੋ ਜੂ। ਆਪਾਂ ਇਹਦਾ ਮਾਰਦਾ ਮੱਲਾਂ ਝੋਨਾ, ਇਹਦਾ ਰੰਗ ਭਾਗ ਲਾ ਦੂ। ਭੈਣ ਦੇ ਖਸਮ ਨਾ ਜਵਾਕ ਜੇ ਆਖੇ ਲੱਗਣ, ਬੁੜੇ ਹੋ ਗਏ, ਬੱਟਾਂ ਤੇ ਗੇੜੇ ਖਾਈ ਜਾਂਦੇ ਆ, ਇਹ ਨਹੀਂ ਪਤਾ ਡਿੱਗ ਪਈਏ, ਦੀਂਦਾ ਨਹੀਂ। ਉਹ ਟਿਕਿਆ ਵੀ ਨਹੀਂ ਜਾਂਦਾ ਖੇਤ ਬਿਨਾਂ, ਜੱਟ ਦੀ ਗਤੀ ਹੈ ਨਹੀਂ। ਆਹ ਕੱਖ ਕੁੱਖ ਵੀ ਹੈ ਨਹੀਂ। ਉਦੋਂ ਮੋਟੇ ਤੋਂ ਕਢਾ ਲਏ ਸੀਗੇ ਸਾਲਾ, ਹੁਣ ਮੋਟਾ ਵੀ ਨਹੀਂ ਆਉਣਾ, ਕੰਮ ਗਲਤ ਕਰਤਾ। ਚਲ ਕੋਈ ਨਾ, ਹੋਰ ਯਾਰ ਭਾਲ ਲਾਂਗੇ ਆਪਾਂ। ਇਹ ਕੀ ਗੱਲ ਹੈ? ਆਹ ਭੈਣ ਦਾ ਲੌੜਾ ਕਿਹੜਾ ਪਿਆ ਮੰਜੇ ਤੇ, ਬੋਲਦਾ ਵੀ ਨਹੀਂ, ਲੱਤਾਂ ਚੱਕੀ ਜਾਂਦਾ, ਕਿਹੜਾ ਓਏ? ਭੈਣ ਦਾ ਲੌੜਿਆ ਬੋਲ ਪੈ।
ਚੋਦ ਦੀ ਖੁਰਕੀ ਵਾਲੀ ਹੁੰਦੀ ਆ।
ਓਏ ਆ ਜਾ ਭੈਣ ਚੋਦਾ, ਤੈਨੂੰ ਡੀਕੀ ਜਾਂਦਾ।
ਮੈਂ ਆਖਿਆ ਪਤਾ ਨਹੀਂ ਭੈਣ ਦੇ ਨਾਲ ਕਿਹੜਾ ਪੈ ਗਿਆ ਕਿ।
ਤੇ ਹੁਣ ਸਿਆਣਨੋਂ ਵੀ ਰਹਿ ਗਿਆ। ਬਹਿ ਜਾ।
ਛਾਨਣੋਂ ਤਾਂ ਹੁਣ ਕੀ ਕਰੀਏ ਭਤੀਜ, ਜਵਾਕ ਜੇ ਨਾ ਤਾਂ ਆਖੇ ਲੱਗਦੇ ਆ ਕੰਜਰ ਦੇ, ਕੰਮ ਧੰਦਾ ਕਰਕੇ ਅੱਜ ਕੱਲ ਦੇ ਰਾਜੀ ਨਹੀਂ ਹੈਗੇ।
ਮੇਰੀ ਇੱਕ ਗੱਲ ਸੁਣ।
ਤੇਰੀ ਤਾਂ ਸੁਣ ਲੂੰ, ਪਹਿਲਾਂ ਮੇਰੀ ਤਾਂ ਸੁਣ ਲਿਆ ਕਰ, ਤੈਨੂੰ ਗੱਲ ਵੱਢਣ ਦੀ ਬਾਹਲੀ ਆਦਤ ਹੈਗੀ।
ਉਹ ਗੱਲ ਤਾਂ ਸੁਣ ਲੈ ਇੱਕ ਮਾੜੀ।
ਪਹਿਲਾਂ ਮੇਰੀ ਸੁਣ, ਪਹਿਲਾਂ ਗੱਲ ਕਿਹਨੇ ਚਲਾਈ ਐ?
ਬੋਲ ਬਾਬੂ ਤੂੰ।
ਨਾ ਤਾਂ ਇਹ ਕੰਮ ਕਰਕੇ ਰਾਜੀ ਨੇ, ਪੈਸੇ ਹੁਣ ਇਹਨਾਂ ਕੋਲੇ ਐ ਆਉਣ ਨੂੰ, ਕਿਤੇ ਸਿਨੇਮੇ ਵਗ ਜੀਏ ਤੀਵੀਆਂ ਨੂੰ ਲੈ ਕੇ, ਬੱਸਾਂ ਤੇ ਚੜ ਜਾਂਦੇ ਨੇ, ਕਿਤੇ ਸਕੂਟਰ ਲੈ ਕੇ ਤੁਰੇ ਫਿਰਦੇ ਨੇਗੇ। ਹੁਣ ਤੂੰ ਦੱਸ ਕੀ ਆਦਾ ਸੀਗਾ, ਬੁੰਡ ਜੀ ਮਚਾ ਕੇ ਬਹਿ ਗਿਆ।
ਉਹ ਬੁੰਡ ਜੀ ਮਚਾਉਣ ਨੂੰ ਗੱਲ ਵੀ ਨੀ ਸੁਣਦਾ ਯਾਰ ਤੂੰ।
ਉਹ ਦੱਸ ਦੇ ਗਏ।
ਆ ਭਤੀਜ ਭਤੂਜ ਨਾ ਘਰੇ ਕਿਹਾ ਕਰ, ਬਾਹਰ ਤਾਂ ਬਾਜ਼ਾਰ ਕਿਹਾ।
ਚੱਲ ਹਾਂ ਲਾ ਲਾ ਚੱਲ।
ਆਹੀ ਗੱਲ ਸੀ, ਹੋਰ ਕੀ।
ਅੱਛਾ, ਕਿਵੇਂ ਆਇਆ ਸੀ ਫਿਰ?
ਉਹ ਮੈਂ ਤਾਂ ਉਹੀ ਗੱਲ ਕਰਕੇ ਆਇਆ ਸੀ, ਮਹਾ ਪੈਸੇ ਟਕਾ ਦਾ ਨਿਬੇੜਦੀ ਆ ਪਰੇ ਯਾਰ ਭੈਣ ਚੋਦ ਦਾ।
ਅੱਛਾ, ਮੈਂ ਤਾਂ ਤੈਨੂੰ 20-30 ਹਜ਼ਾਰ ਕਿਹਾ ਸੀ।
ਉਹ 20-30 ਹਜ਼ਾਰ ਕਿੱਥੇ ਯਾਰ ਤੂੰ।
ਹੋਰ ਕਿੱਥੋਂ ਤੱਕ ਲਿਜਾਏਗਾ ਗੱਲ?
ਉਹਦਾ 1.5 ਲੱਖ ਮੰਗਦੇ ਆ।
1.5 ਲੱਖ ਚ ਨਿਬੜ ਜੂ?
ਨਿਬੜ ਜੂ।
ਤੂੰ ਵਿੱਚੋਂ ਕਿੰਨੇ ਕਰਿਆ?
ਉਹ ਮੈਂ ਮਗਲਾਵਾ ਭੈਣ ਚੋਦ ਹੁਣ ਤੇਰੇ ਨਾਲ ਕਰੂੰ ਇਹੋ ਜਿਹਾ ਕੰਮ? ਫੁੱਦੂ ਗੱਲਾਂ ਏ।
ਉਹ ਰੌਲਾ ਕਿਉਂ ਪਾਉਣਾ, ਇੱਧਰ ਕੋਈ ਸੁਣ ਲੂਗਾ।
ਫਿਰ ਤੂੰ ਫੁੱਦੂ ਗੱਲਾਂ ਹੀ ਕਾਹਤੋਂ ਕਰਦਾ ਹੁੰਨਾ ਗਾ?
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਐਂ ਤਾਂ ਮੇਰੀ ਆਦਤ ਹੀ ਆ ਵਿੱਚ ਬੋਲਣ ਦੀ।
ਆ ਤੇ ਐ ਨੀ ਭੈਣ ਚੋਦ ਠੋਕਰ ਵੱਜੀ ਇੱਥੇ।
ਤੁਰੇ ਆਉਂਦੇ ਦੇ ਓਏ।
ਹੋਰ।
ਚੱਲ ਕੋਈ ਨਹੀਂ, ਜਾਂਦੇ ਹੋਏ ਡਾਕਟਰ ਤੋਂ ਪੱਟੀ ਕਰਵਾ ਦੂੰਗਾ। ਹੋਰ ਸੁਣਾ ਫਿਰ, ਹੋਰ ਘਰ ਪਰਿਵਾਰ ਠੀਕ ਹੈ?
ਘਰੇ ਤਾਂ ਠੀਕ ਆ ਵਾ, ਤੂੰ ਹੀ ਨਾ ਠੀਕ ਆ। ਉਹ ਭੈਣ ਚੋ ਜਵਾਕ ਤਾਂ ਸੁਣੇ ਸੀ ਵੀ ਲਾਂਬਾ ਲਿਆਉਂਦਾ ਬੁੜਾ ਬੰਦਾ ਭੈਣ ਫੁੱਦੂ ਆ ਜਮੀ ਸਿਰੇ।
ਮੈਂ ਤਾਂ ਹੋ ਜੂ। ਓਏ ਤੂੰ ਕਿਵੇਂ ਆ ਗਿਆ ਓਏ?
ਕਿਵੇਂ ਤਾਂ?
ਠੀਕ ਆ ਮੈਂ ਤਾਂ।
ਮੈਂ ਤਾਂ ਖੇਤ ਵਾਲੇ ਮੁੰਡੇ ਤੋਂ ਕਾਪੀ ਫੜਨਾ ਸੀ, ਮੇਰਾ ਲਿਹਾਜ਼ ਹੈ ਨਹੀਂ ਸੀਗਾ।
ਨਾ ਮੇਰੀ ਗੱਲ ਸੁਣ ਓਏ।
ਬੈਠ ਤੇ।
ਨਾ ਹੁਣ ਕਿਵੇਂ ਤਾਇਆ ਕਹਿੰਦਾ ਭੈਣ ਦਾ ਖਸਮ ਆ, ਉਦੋਂ ਕਿਵੇਂ ਬੋਲਦਾ ਸੀ ਮੈਨੂੰ?
ਮੈਂ ਤਾਂ ਕੁਛ ਕਹੀ ਨਹੀਂ।
ਕੀ ਹੋ ਗਿਆ?
ਇਹ ਤਾਂ ਭੈਣ ਚੋ ਸਿੱਧਾ ਬੋਲਦਾ ਮੈਨੂੰ।
ਕੀ ਕਹਦਾ ਓਏ?
ਮੈਂ ਕੁਛ ਨਹੀਂ ਕਿਹਾ।
ਮੈਂ
ਇਹ ਤਾਂ ਕਹੀ ਤਾਂ ਜਾਂਦਾ।
ਇਹਦਾ ਦੂਜੇ ਦਾ ਨਾਂ ਪੁੱਛ ਲੈਂਦਾ, ਤੇਰਾ ਦਾਦਾ ਕਿੱਥੇ, ਤੇਰਾ ਦਾਦਾ ਕਿੱਥੇ ਆ?
ਯਾਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੇਰਾ ਦਾਦਾ ਕਿੱਥੇ ਆ? ਮੈਨੂੰ ਕਹਿੰਦਾ ਮੈਨੂੰ ਕਿਹੜਾ ਪੂਛ ਫੜਾਈ ਆ ਦਾਦੇ ਦੀ, ਦੂਜੇ ਦਿਨ ਹੀ ਪੁੱਛ ਲੈਣਾ ਵੀ ਗੜਿਆ ਗਿਆ ਤੂੰ ਜੇ ਤੈਨੂੰ ਪੁੱਛ ਲਿਆ।
ਚੱਲ ਕੋਈ ਨਾ, ਆ ਜਾ ਮੇਰਾ ਪੁੱਤ, ਇੱਥੇ ਬੈਠ ਤੂੰ ਆ ਕੇ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਆਹੋ ਆਹੀ ਗੱਲਾਂ ਕਰਕੇ ਤਾਂ ਜਵਾਕ ਚੜਦੇ ਆ।
ਐ ਜੱਟਾਂ ਦੇ ਜਵਾਕ ਤਾਂ ਐਂ ਬੋਲਦੇ ਹੁੰਦੇ ਨੇਗੇ।
ਆਹੋ
ਫਿਰ ਕਾਪੀ ਪੁੱਤ ਮਿਲੀ ਨਹੀਂ ਤੈਨੂੰ
ਨਾ, ਉਹ ਹੈ ਨਹੀਂ, ਘਰੇ ਖੇਡਣ ਗਿਆ ਹੋਇਆ।
ਖੇਡ ਤੇ? ਤੂੰ ਨਹੀਂ ਫਿਰ ਖੇਡਣ ਗਿਆ?
ਮੈਂ ਇਹ ਕਾਪੀ ਫੜਨਾ ਗਾ, ਮੈਂ ਕੰਮ ਕਰ ਲੈਨੇ, ਬਾਅਦ ਚੋਂ ਖੇਡ ਲਾਂਗੇ।
ਚੱਲ ਕੋਈ ਨਹੀਂ, ਬਸ ਆਪਾਂ ਘਰ ਨੂੰ ਚੱਲਦੇ ਆਂਗੇ, ਤੂੰ ਨਾਲੇ ਖੇਡ ਖੂਡ ਲਈ। ਤੁਰਕੀ ਆ ਗਿਆ ਫਿਰ, ਸਾਈਕਲ ਹੀ ਸੁੰਕਲੀ ਲੈ ਕੇ ਨਹੀਂ ਆਇਆ?
ਨਾ, ਮੈਂ ਤੁਰਕੀ ਆ ਗਿਆ, ਮੈਂ ਚੱਲ ਤੁਰਕੀ
ਇਹਨੂੰ
ਚੱਲ
ਵਗ ਜਾ।
ਸਮਝਾਇਆ ਕਰ ਓਏ।
ਕੋਈ ਨਹੀਂ, ਚੱਲ ਕੋਈ ਨਹੀਂ ਪੁੱਤ, ਗਾਲ ਨਹੀਂ ਕੱਢਦੇ ਹੁੰਦੇ, ਚੰਗਾ।
ਤੂੰ ਤਾਂ ਆਪ ਭੈਣ ਚੋਦ ਇਹਨੂੰ ਕੀ ਸਮਝਾਏਗਾ?
ਠੀਕ ਆ।
ਹਾਂ, ਹੁਣ ਤੂੰ ਦੱਸ ਫਿਰ, ਡੇਢ ਤੱਕ ਨਿਬੇੜੇਗਾ?
ਹੋਰ ਡੇਢ ਤੱਕ ਨਿਬੇੜ ਕੇ ਪਰੇ ਕਰ ਯਾਰ ਭੈਣ ਚੋਦ ਦਾ।
ਮੈਨੂੰ ਇਹੀ ਚੱਲ ਘੱਟ ਨਾਲ ਸਰ ਜਾਂਦਾ।
ਉਹ ਘੱਟ ਨਾ ਕਿੱਥੇ, ਮੈਂ ਕੁਛ ਨਹੀਂ ਕੀਤਾ ਵਿੱਚੋਂ ਤੈਨੂੰ ਮੈਂ ਦੱਸਾਂ ਨਾਲੇ।
1.5 ਲੱਖ ਹੁਣ ਘਰੇ ਚੱਲ ਜੇ ਦੇਖਦੇ ਹਾਂ, ਜੇ ਤਾਂ ਘਰੇ ਹੋਇਆ ਤਾਂ ਬਸ ਚੱਕੀ ਤੇ ਚੱਲਾਂਗੇ, ਅਸਲ ਮੇ ਤਾਂ ਹੋਊਗਾ ਹੀ ਕੋਈ 10-20 ਹਜ਼ਾਰ ਵੱਧ ਬੁੱਧ ਦੀ ਤਾਂ ਕੀ ਲੋੜ ਆ, ਫਿਰ ਆਪਾਂ ਪੂਰੀ ਡੇਢ ਲੈ ਚੱਲਦੇ ਆ।
ਉਹ ਉੱਤੇ ਲੈ ਲਈ।
100 ਭੈਣ ਦਾ ਯਾਰ ਕੋਈ ਸਾਈ ਛੜਾਏਗਾ?
ਉਹ ਸਾਈ ਭੈਣ ਚੋਦਾ, ਸਾਈ ਦੀ ਗੱਲ ਨਹੀਂ।
ਵੀ 100 ਤੈਨੂੰ ਮੋੜ ਦੂ ਅਗਲਾ।
ਆਹੋ, ਮੋੜ ਦੂ ਮੈਨੂੰ ਗਾਂ ਦੀ।
ਚੱਲ ਫਿਰ ਚੱਲ।
ਉੱਤੇ ਲੱਤ ਰਹੂ।
ਚੱਲ ਕੋਈ ਨਹੀਂ, ਫੇਰ ਕੀ ਆ, ਇਹ ਤਾਂ ਆਪਾਂ ਐਂ ਹੋਰ ਕਮਾ ਲੈਣੇ ਹੈਗੇ। ਐਂ ਦੀ ਸੁੱਧੀ ਕਿੱਡੀ ਕੁ ਤਾਂ ਗੱਲ ਆ ਫਿਰ ਪੈਸਿਆਂ ਦੀ। ਆ ਮੈਂ ਕਹੀ ਕੋਈ ਧਰ ਦਿਆਂ ਤਾਂ ਚੰਗਾ। ਚਲੋ ਫਿਰ ਆਹ।
ਚੱਲਦੇ ਆਂ।
ਤਾਇਆ, ਤੂੰ ਨਾ ਵਿੱਚੋਂ 100 ਰੁਪਇਆ ਰੱਖ ਲਈ।
ਤੇਰੀ ਮੈਂ ਬੁੰਡ ਕੁੱਟੂ ਦੇਣਾ, ਹੋਰ ਹੀ ਮਰੀ ਜਾਂਦਾ ਸਾਲਾ ਬਣਿਆ। 100 ਰੁਪਏ ਦੀ ਮੈਂ ਬੁੰਡ ਨਹੀਂ ਮਾਰਦਾ।
100 ਰੁਪਇਆ ਕਿਤੇ ਤੇ।
ਭੈਣ ਤੇ ਯਾਰ ਜੁੱਤੀ ਜੁੱਤੀ ਹੋ ਵੀ ਗਏ ਫਿਰ।
ਕਹਿੰਦਾ 100 ਰੁਪਏ ਤੂੰ ਨਾ ਵਿੱਚੋਂ ਰੱਖ ਜੀ।
ਚੱਲ ਕੋਈ ਨਹੀਂ, ਇਹ ਤਾਂ ਜਵਾਕ ਹੈ, ਤੂੰ ਵੀ ਜਵਾਕਾਂ ਨਾਲ ਦਾ ਜਵਾਕ ਹੀ ਬਣ ਜਾਣਾ।
ਕਾਹਨੂੰ ਯਾਰ, ਇਹਨੂੰ ਸਮਝਾਇਆ ਕਰ।
ਚਲੋ।
ਚਲੋ ਚੱਲੀਏ।
ਚੱਕ ਮੀ ਦੀ ਮੀ ਲੈ ਕੇ ਦੇਵਾਂਗੇ ਤੈਨੂੰ ਜਿਹੜੀ ਤੇਰੀ।
ਆਏ ਹਾਏ, ਕੁਛ ਨਹੀਂ ਹੁੰਦਾ, ਪੋਤਾ ਕਿਹਦਾ ਇਹ?
ਪੋਤਾ ਤੇਰਾ ਤਾਈ ਤਾਂ ਤੇਰਾ ਲੱਛਣਾਂ ਤੇ ਭੈਣ ਚੋਦਾ।
ਉਹ ਕੁਛ ਨਹੀਂ ਹੁੰਦਾ, ਫੇਰ ਕੀ ਹੁੰਦਾ ਹੈਗਾ, ਬਖਤੌਰ ਸਿੰਘ ਦਾ ਪੋਤਰਾ ਇਹ, ਐਵੇਂ ਨਾ ਜਾਣੀ ਤੂੰ ਜਾਗਰ ਸਿਆ। ਆਹਾ ਹਾ।